ਚਾਚੇ ਨੇ ਪੁੱਛ ਹੀ ਲੱਗਿਆ ਕੀ ਕਰੀ ਜਾਂਦਾ। ਹੈਲੋ, ਹਾਂ ਚਾ ਉਹ ਕੋਈ ਨਿਕਾੜ ਜਿਹਾ ਵੰਡਦਾ ਫਿਰਦਾ ਸੀਗਾ ਤੇ ਇਹ ਤਾਂ ਸਾਰੇ ਘਰਾਂ ਦੇ ਦੇਣਾ। ਉਹ ਮਨਜਿੰਦਰ ਕੋਲੇ ਜਾਂਦਾ ਸੀ, ਇਹਨੂੰ ਵੀ ਦੇਈ ਆਉਣਾ ਫਿਰ। ਚੱਲ ਠੀਕ ਆ, ਫਿਰ ਮੈਂ ਇਹਦੇ ਕੋਲ ਜਾਂਦਾ। ਵਿਆਹ ਤਾਂ ਕਰਾਂਗੇ ਵਧੀਆ ਗੱਜ ਵੱਜ ਕੇ। ਇਹਨਾਂ ਦੇ ਵੀ ਦੇਈ ਅੱਗੇ ਕਾਰਡ ਮਨਜਿੰਦਰ ਕੇ। ਵਿਆਹ ਕਰਨਾ ਟੌਪ ਦਾ ਹੈ। ਬਾਈ ਮਨਜਿੰਦਰ, ਓ ਬਾਈ ਮਨਜਿੰਦਰ।
ਹਾਂ ਬਈ।
ਉਹ ਬੱਲੇ ਆ ਮਨਜਿੰਦਰਾ, ਕੀ ਹਾਲ ਆ?
ਠੀਕ ਹੈ, ਵਧੀਆ।
ਤਿਆਰ ਪੁੱਜਿਆ ਫਿਰਦਾ ਅੱਜ?
ਆ ਜਾ ਕੇ ਆਇਆ ਸ਼ਹਿਰ ਯਾਰ।
ਅੱਛਾ, ਆਇਆ ਫਿਰ ਵਿਆਹ ਦਿਖਾ ਦੇ ਤੈਨੂੰ।
ਅੱਛਾ, ਚਲਾ ਆਇਆ ਫਿਰ, ਬਹਿਨੇ ਆ।
ਚੱਲ ਆ ਜਾ। ਸਬਜ਼ੀ ਸੁਬਜ਼ੀ ਵੀ ਲਾਈ ਬੈਠਾ ਹੈਂ।
ਸਬਜ਼ੀ ਯਾਰ ਘਰ ਦੀ ਸਬਜ਼ੀ ਵਧੀਆ ਹੁੰਦੀ ਹੈ।
ਹਾਂ ਵਧੀਆ, ਇਹਦੀ ਯਾਰ ਕੀ ਰੀਸ ਨੀ ਗੀ।
ਰੇਹਾਂ ਸਪਰੇਆਂ ਉਹ ਹਿਸਾਬ ਨਾਲ ਪਾ ਲਈ ਦੀਆਂ। ਆ
ਚੱਲ ਵਿਆਹ ਤੇ ਇੱਥੋਂ ਹੀ ਲੈ ਜਾਏ ਮੂਲੀਆਂ ਫਿਰ ਹੈਂ।
ਹੋਰ ਆਇਆ, ਬਹਿਨੇ ਆ ਇੱਥੇ ਮੰਜੇ ਤੇ।
ਯਾਰ ਮੈਂ ਗਾਂਹ ਵੀ ਜਾਣਾ ਯਾਰ ਮੈਂ ਨਾ ਤੇ।
ਕੋਈ ਨਹੀਂ, ਕਿਹੜਾ ਤਾਂ ਬੈਠਾ।
ਹੋਰ ਪਰਿਵਾਰ ਠੀਕ ਹੈ?
ਹਾਂ, ਵਧੀਆ ਹੈ।
ਚੱਲ ਵਧੀਆ ਚਾਹੀਦਾ। ਕਮਰੇ ਕੁਮਰੇ ਤੂੰ ਵੀ ਖਰਾਬ ਜੇ ਕਰੀ ਬੈਠਾ ਯਾਰ।
ਕਮਰੇ ਫਿਰ ਆਈ ਆ ਯਾਰ, ਹੌਲੀ ਹੌਲੀ ਕਰਾਂਗੇ ਸੈੱਟ ਇਹ।
ਚੱਲ ਵਧੀਆ ਹੈ।
ਚਾਹ ਮੰਗਾਵਾਂ ਫਿਰ?
ਯਾਰ ਚਾਹ ਨੂੰ ਤਾਂ ਕੀ ਤੂੰ।
ਉਹ ਥੋੜੀ ਜਿਹੀ ਪੀ ਲਈ, ਕੋਈ ਨਹੀਂ, ਕਿੰਨੇ ਚਿਰ ਤੋਂ ਆਇਆ।
ਚੱਲ ਤੂੰ ਕਹਿੰਦਾ ਫਿਰ ਪੀ ਲੈਣੇ, ਫਿਰ ਮੰਗਾ ਲਾ।
ਹਾਂ, ਗੁਰਕੀਤਾ, ਗੁਰਕੀਤਾ, ਚਾਹ ਲਿਆ ਯਾਰ।
ਕੰਮ ਚੰਗਾ ਚੱਲੀ ਨਾ ਬਈ?
ਹਾਂ ਹਾਂ, ਤੂੰ ਕਿੱਥੇ ਲੱਗਿਆ?
ਮੈਂ ਤਾਂ ਯਾਰ ਇੱਥੇ ਪਿੰਡ ਹੀ ਸੀਗਾ।
ਅੱਛਾ।
ਹਾਂ, ਹੁਣ ਫਿਰ ਵਿਆਹ ਜਿਹਾ ਕਰਕੇ ਆਉਂਦਾ ਫਿਰ ਤੈਨੂੰ ਪਤਾ ਮਹੀਨਾ ਤੋਂ ਜਾਈ ਤੇ ਨੀਗਾ।
ਆ ਫਿਰ ਇਹ ਤਾਂ ਹੁੰਦਾ ਹੀ ਹੈ।
ਹਾਂ, ਕਾਰਡ ਜੇ ਫਿਰ ਸਾਰੇ ਘਰਾਂ ਦੇ ਦੇ ਕੇ ਆਇਆ। ਪਿੰਡ ਰਹਿੰਦਾ ਸੀਗਾ, ਕੀਰੀਆਂ 'ਚ ਮੈਂ ਦੇ ਆਇਆ।
ਕਣਕ ਕੁਣਕ ਬੀਜਤੀ?
ਹਾਂ, ਕਣਕ ਵਧੀਆ ਖੜੀ ਹੈਗੀ, ਕਿਰਪਾ ਹੈਗੀ ਪਰਮਾਤਮਾ ਦੀ।
ਠੀਕ ਹੈ।
ਉਹ ਕੀ ਹਾਲ ਆ ਮੁੰਡਿਆ?
ਠੀਕ ਆ ਬਈ।
ਯਾਰ ਚਾਹ ਨੂੰ ਤਾਂ ਕੀ ਸੀ।
ਉਹ ਪੀਲਾ ਘੁੱਟ ਯਾਰ। ਸੋਲਟ ਕਿਧਰੇ ਵੀ ਗਿਆ।
ਚੱਲ ਚੰਗਾ ਫਿਰ ਬਈ, ਆਹ ਲੈ ਕਾਰਡ ਫੜ ਫਿਰ ਵਿਆਹ ਦਾ।
ਕਾਰਡ ਹੀ ਬੜਾ ਸੋਹਣਾ ਪਾਇਆ ਯਾਰ। ਹੈ,
ਕਾਰਡ ਦਾ ਹੀ ਆ ਫਿਰ, ਪੈਸੇ ਖਾਸੀ ਲੱਗ ਗਏ ਨਾ ਇਹਦੇ।
ਹਾਂ, ਬਹੁਤ ਸੋਹਣਾ ਕਾਰਡ ਆ ਬਈ।
ਠੀਕ ਹੈ।
ਤੇ ਫਿਰ ਕੱਪੜੇ ਕੁੱਪੜੇ ਬਣਾ ਲੈਨੇ ਆ। ਇਹ ਕਦੋਂ ਆ ਵਿਆਹ ਫਿਰ ਇਹ?
ਉਹ ਵਿਆਹ ਤਾਂ ਹੋ ਗਿਆ, ਇਹ ਕਾਰਡ ਜੇ ਵਾਧੂ ਪਏ ਸੀ, ਮੈਂ ਦੇ ਆਵਾਂ।
ਉਹ ਜਾ ਤੇਰੇ।